ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ, ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨੇ ਮੁੰਡੇ ਨੇ, ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਤੋਂ ਆ ਦਿਨ ਦਿਹਾੜੀ 9:45 ਵਜੇ ਦੀ ਗੱਲ ਆ।
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਤੇ ਜੇਬ ਵੀ ਲਾਹ ਕੇ ਲੈ ਗਏ ਨਾਲ?
ਤੇ ਜੇਬ ਹੀ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਬੰਦੇ ਸੀ ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ, ਭਜਾਇਆ ਬਹੁਤ, ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਭਜਾਇਆ ਤਾਂ ਵੀ ਬੜਾ ਏ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਹੋਏ ਸੀਗੇ?
ਤੇ ਫਿਰ ਤਾਂ। ਹਾਂਜੀ, ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ? ਮੋਨੇ ਸੀਗੇ ਮੁੰਡੇ? ਠੀਕ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲ।
ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ, ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨੇ ਮੁੰਡੇ ਨੇ, ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਤੋਂ ਆ ਦਿਨ ਦਿਹਾੜੀ
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਆਹੋ ਨਾ।
9:45 ਵਜੇ ਦੀ ਗੱਲ ਆ। ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਤੇ ਜੇਬ ਵੀ ਲਾਹ ਕੇ ਲੈ ਗਏ ਨਾਲ?
ਤੇ ਜੇਬ ਹੀ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਬੰਦੇ ਸੀ ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ, ਭਜਾਇਆ ਬਹੁਤ, ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਭਜਾਇਆ ਤਾਂ ਵੀ ਬੜਾ ਏ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਹੋਏ ਸੀਗੇ?
ਤੇ ਫਿਰ ਤਾਂ। ਹਾਂਜੀ, ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ? ਮੋਨੇ ਸੀਗੇ ਮੁੰਡੇ? ਠੀਕ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲ।
ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ, ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨੇ ਮੁੰਡੇ ਨੇ, ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਤੋਂ ਆ ਦਿਨ ਦਿਹਾੜੀ
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਆਹੋ ਨਾ।
9:45 ਵਜੇ ਦੀ ਗੱਲ ਆ। ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਤੇ ਜੇਬ ਇਹ ਵੀ ਲਾ ਕੇ ਲੈ ਗਏ ਨਾਲ?
ਤੇ ਜੇਬ ਹੀ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ, ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਬੰਦੇ ਸੀ, ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ।
ਭਜਾਇਆ ਤਾਂ ਵੀ ਬੜਾ ਏ।
ਭਜਾਇਆ ਬਹੁਤ, ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਸੀਗੇ?
ਤੇ ਫਿਰ ਤਾਂ। ਹਾਂਜੀ, ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ? ਮੋਨੇ ਸੀਗੇ ਮੁੰਡੇ? ਠੀਕ। ਔਰ ਕਾਰਵਾਈ ਇਹਨਾਂ ਦੇ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ, ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲ।